ਗਾਂਧੀ ਕਿਹੜੀ ਮਾੜੀ ਸੀ, ਉਹਨੂੰ ਮਾਫੀ ਦੇ ਦਿੰਦੇ ਆਪਾਂ। ਫਿਰ ਕੱਲ੍ਹ ਨੂੰ ਰਾਜੀਵ ਗਾਂਧੀ ਨੂੰ ਮਾਫੀ ਦੇਵਾਂਗੇ ਆਪਾਂ, ਫਿਰ ਮੱਸਾ ਰੰਗੜ ਨੂੰ ਵੀ ਆਪਾਂ ਮਾਫੀ ਦੇ ਦਿਆਂਗੇ, ਫਿਰ ਅਫਗਾਨ ਅਬਦਾਲੀ ਨੂੰ ਵੀ ਮਾਫੀ ਦੇਵਾਂਗੇ ਆਪਾਂ, ਫਿਰ ਨਾਦਰ ਸ਼ਾਹ ਨੂੰ ਵੀ ਆਪਾਂ ਮਾਫੀ ਦੇਵਾਂਗੇ। ਕੁਛ ਗੁਨਾਹ ਹੁੰਦੇ ਨੇ ਮਾਫੀ ਵਾਲੇ, ਕੁਛ ਗੁਨਾਹ ਜਿਹੜੇ ਮਾਫੀ ਵਾਲੇ ਨਹੀਂ ਹੁੰਦੇ। ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਤੋਹੀਨ ਨਹੀਂ ਹੋ ਸਕਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੱਧ ਕਿਸੇ ਦਾ ਮਜ਼ਾਕ ਨਹੀਂ ਬਣਾਇਆ ਗਿਆ ਪੰਜਾਬ ਦੇ ਅੰਦਰ। ਯਾਰ, ਆਪਦਾ ਗੁਰੂ ਹੋਵੇ, ਉਹਦਾ ਚੋਲਾ ਪਵਾ ਕੇ, ਤੇਰਾ ਰਾਜ ਹੋਵੇ, ਉਹਦੇ 'ਚ ਚੋਲਾ ਪਵਾ ਕੇ ਸਰਦਾਰ ਸਾਹਿਬ ਉਹ ਬੰਦਾ ਇੱਥੇ ਸਲਾਬਤਪੁਰੇ ਬੈਠਾ ਹੋਵੇ। ਉਂਝ ਤਾਂ ਤੁਸੀਂ ਡੀਜੀਪੀ ਤੋਂ ਕਿੰਨੇ ਫੇਕ ਐਨਕਾਊਂਟਰ ਤੁਹਾਡੇ ਡੀਜੀਪੀ ਨੇ ਕੀਤੇ ਸੀ, ਉਧਰ ਹੋ ਜਾਂਦੇ ਨਾ, ਉਧਰ ਫੇਕ ਐਨਕਾਊਂਟਰ ਹੁੰਦਾ, ਫੇਰ ਕਹਿੰਦੇ ਕਿ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ। ਅਕਾਲੀ ਦਲ ਹੋਵੇ ਤੇ ਫਿਲਮੀ ਐਕਟਰਸ ਨਚਾਵੇ, ਉਹ ਤੁਹਾਨੂੰ ਭੁੱਲ ਗਿਆ? ਤੁਸੀਂ ਨੱਚੋ, ਉਹ ਨੱਚਣ, ਤੁਸੀਂ ਤਾਂ ਰੱਖਿਆ ਹੀ ਕੱਖ ਨਹੀਂ ਸੀ ਪੰਜਾਬ, ਛੱਡਿਆ ਹੀ ਕੱਖ ਨਹੀਂ। ਸੋ ਇਹ ਗੱਲਾਂ ਨੇ, ਆਉਣ ਵਾਲੇ ਸਮੇਂ ਦੇ ਅੰਦਰ ਇਹਦਾ ਰਿਜ਼ਲਟ ਇਹਨਾਂ ਨੂੰ ਏਦੂੰ ਵੀ ਮਾੜਾ ਨਿਕਲਣਾ।